ਸਾਡਾ ਡਾਇਲਸਿਸ ਹੁੰਦਾ ਇੱਥੇ? ਕਿੰਨੀ ਦੇਰ
ਕੁਛ ਮਹੀਨਾ ਹੈ, ਤੁਸੀਂ ਕਹਿ ਰਹੇ ਹੋ ਮੈਂ ਫਸੇ ਹੋਇਆ ਹੁਣ ਕੁਛ ਮਹੀਨਾ ਦਾ।
ਬਲੱਡ ਪ੍ਰੈਸ਼ਰ ਵਧਦਾ ਉਹਦੇ ਕਰਕੇ ਹੋ ਗਿਆ। ਦੇਖੋ, ਬੀਪੀ ਵਧਣ ਨਾਲ, ਸ਼ੂਗਰ ਵਧਣ ਨਾਲ ਦੋ ਹੀ ਕਾਰਨ ਹੈ। ਕੀ ਇਹਦੀ ਉਮਰ ਹੈ ਇਹਦੇ? ਜੇ ਮੁਹੱਲਾ ਕਲੀਨਿਕ ਪਹਿਲਾਂ ਹੁੰਦੇ, ਇਹਦਾ ਬੀਪੀ ਕੰਟਰੋਲ ਹੋਇਆ ਹੁੰਦਾ ਪਰਸੈਂਟ ਵੱਧ।
ਸਾਰੇ ਡਾਇਲਸਿਸ ਸੈਂਟਰ ਦੇ ਮਰਕਰੀ ਬੇਸਡ ਬੀਪੀ ਆਪਰੇਟਸ ਹੈ ਸਰ। ਆ ਜਾਓ ਕਰਵਾ ਤਾ। ਸਰ, ਆਬਾ ਆਈਡੀ
ਵਧੀਆ ਸਹੂਲਤ ਹੈ, ਫ੍ਰੀ ਹੈ ਸਾਰਾ ਕੁਝ। ਮਾਨ ਸਾਹਿਬ ਦੀ ਸਰਕਾਰ ਵਧੀਆ ਕੰਮ ਕਰ ਰਹੀ ਹੈ।
ਸਰ, ਆਬਾ ਆਈਡੀ ਕੰਪਲਾਈਂਟ ਸਾਡਾ ਡਾਇਲਸਿਸ ਸੈਂਟਰ ਹੈ ਸਰ। ਕਿਤੇ ਵੀ ਜਾਏਗਾ ਪੇਸ਼ੈਂਟ, ਉਹਦੀ ਸਾਰੀ ਰਿਪੋਰਟਾਂ ਨਾਲ ਹੀ ਦਿੰਦੇ ਆ। ਹਾਂਜੀ।
ਦੇ ਰਹੇ ਆ। ਅ, ਤੁਹਾਡੀ ਜਾਣਕਾਰੀ ਵਾਸਤੇ ਇਹਨੂੰ ਵੀ ਤੁਸੀਂ ਹਾਈਲਾਈਟ ਕਰੋ। ਇਹ ਪਹਿਲੀ ਵਾਰੀ ਆ ਕਿ ਮਾਨ ਸਰਕਾਰ ਨੇ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਕੀਤੀ ਹੈ ਇਹਦੇ ਵਾਸਤੇ। ਉਹਦੇ ਵਿੱਚ health department lead lead department ਹੈ। ਐਜੂਕੇਸ਼ਨ ਡਿਪਾਰਟਮੈਂਟ ਦਾ ਮੇਨ ਕੰਮ ਹੈ ਜਿਹੜੀਆਂ information, education, communication, I E C activities ਦੇ ਵਿੱਚ, ਐਜੂਕੇਸ਼ਨ ਦੇ ਵਿੱਚ, ਔਰ ਇਸ ਤੋਂ ਸਿਵਾਏ ਜਿਹੜੀਆਂ ਲੋਕਲ ਬਾਡੀਜ਼ ਹੈ, ਚਾਹੇ ਅਰਬਨ ਹੈ, ਮਿਊਨਿਸਪਲ ਕਮੇਟੀ ਹੈ, ਮਿਊਨਿਸਪਲ ਕਾਰਪੋਰੇਸ਼ਨ ਹੈ, ਅ, ਲੋਕ ਗ੍ਰਾਮ ਪੰਚਾਇਤ ਹੈ ਜਾਂ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਹੈ, ਅ, ਇਹਨਾਂ ਦੇ ਨਾਲ ਵਾਟਰ ਸਪਲਾਈ, ਸੈਨੀਟੇਸ਼ਨ ਹੈ, ਇਹ ਸਾਰੇ ਮਹਿਕਮੇ ਇਕੱਠੇ ਹੋ ਕੇ ਅਸੀਂ ਕੋਆਰਡੀਨੇਟਡ ਤਰੀਕੇ ਨਾਲ ਐਫਰਟ ਕਰ ਰਹੇ ਹਾਂ। ਸਾਡਾ ਡਿਪਟੀ ਕਮਿਸ਼ਨਰ ਖੜਿਆ ਰੋਪੜ ਚ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਸੀ। ਇੱਥੇ ਸ਼ੌਕਤ ਜੀ ਨੇ। ਸਾਡਾ ਇਸ ਵਾਰੀ ਡੇਂਗੂ ਦੇ ਕੇਸਸ ਮਤਲਬ ਲੈਸ ਦੈਨ ਹਾਫ ਹੈ ਜੀ ਫਰੋਮ the previous year. ਉਸ ਤੋਂ ਵੀ ਉਸ ਤੋਂ ਵੀ ਘੱਟ ਹੈ ਜੀ, ਤਕਰੀਬਨ ਵਨ ਥਰਡ ਰਹਿ ਗਏ ਆ ਸਾਡੇ। ਔਰ ਜੇ ਤੁਸੀਂ ਦੇਖੋਗੇ ਪੰਚਕੂਲੇ 'ਚ ਕਿੰਨੇ ਕੇਸ ਹੈ, ਮੋਹਾਲੀ 'ਚ ਕਿੰਨੇ ਕੇਸ ਹੈ, ਤੁਹਾਨੂੰ ਆਪਣੇ ਆਪ ਡਿਫਰੈਂਸ ਪਤਾ ਲੱਗ ਜਾਏਗਾ। ਅਸੀਂ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਕਰ ਰਹੇ ਹਾਂ। ਸੋ ਬਹੁਤ ਸਾਰੇ, ਹਰ ਇੱਕ ਚੀਜ਼ ਮਨੀ ਬੇਸਡ ਨਹੀਂ ਹੁੰਦੀ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਅਹ, ਮਤਲਬ ਜਿਹੜੀ ਤੁਹਾਡੀ ਸਟ੍ਰੈਟਜੀ ਹੁੰਦੀ ਆ ਜਾਂ ਪਲੈਨਿੰਗ ਹੁੰਦੀ ਆ, ਉਹ ਵੀ ਅਸੀਂ ਡਿਫਰੈਂਟ ਲੈਵਲ ਤੇ ਕਰ ਰਹੇ ਹਾਂ। ਮੇਰੇ ਕੁਲੀਗ ਹੈ ਜੀ, ਬਹੁਤ ਪੁਰਾਣੇ, ਫਰੀਦਕੋਟ ਤੋਂ ਬੈਠੇ ਹੋਏ ਆ ਸਾਡੇ ਨਾਲ। ਔਰ ਨਰਿੰਦਰ ਸਾਵਨਾ ਜੀ ਹੈਗੇ ਆ ਜੀ, ਜਿਹੜੇ ਫਾਜ਼ਿਲਕਾ ਤੋਂ ਸਾਡੇ ਐਮਐਲਏ ਆ। ਗੋਨਿਆਣੇ ਪਹੁੰਚੇ ਹੋਏ ਜੀ ਸਾਡੇ ਮਾਸਟਰ ਜਗਸੀਰ ਜਗ- ਜਗਸੀਰ ਸਿੰਘ ਜੀ, ਜਿਹੜੇ ਕਿ ਰਿਟਾਇਰਡ ਟੀਚਰ ਹੈ ਔਰ ਅ, ਇਹ ਭੁੱਚੋ ਮੰਡੀ ਤੋਂ ਐਮਐਲਏ ਆ। ਹੋਰ ਵੀ ਮੇਰੇ ਬਹੁਤ ਸਾਰੇ ਜਿੰਨੇ ਵੀ ਅਫਸਰ ਸਾਹਿਬਾਨ ਔਰ ਜਿੰਨੇ ਵੀ ਸਾਰੇ ਪਹੁੰਚੇ ਹੋਏ ਆ, ਸਾਰਿਆਂ ਨੂੰ ਅ, ਸਤਿ ਸ਼੍ਰੀ ਅਕਾਲ ਹੈ ਜੀ। ਇਹ ਸਾਰੇ ਸੈਂਟਰ ਹੈ ਜੀ ਜਿਹੜੇ ਅੱਜ ਆਨਲਾਈਨ ਜਿਹਨਾਂ ਦੀ ਅਸੀਂ ਇਨੌਗੂਰੇਸ਼ਨ ਕਰ ਰਹੇ ਹਾਂ ਔਰ ਇਹ ਆਬਾ ਆਈਡੀ ਕੰਪਲਾਇੰਟ ਹੈ ਜੀ। ਇਹਦੇ ਨਾਲ ਜੇ ਸਪੋਜ਼ ਪੇਸ਼ੈਂਟ ਦਾ ਡਾਇਲਸਿਸ ਇੱਥੇ ਹੁੰਦਾ, ਪੇਸ਼ੈਂਟ ਨੂੰ ਬਾਈ ਚਾਂਸ ਕੋਈ ਫਾਜ਼ਿਲਕਾ ਵਿਆਹ ਆ ਗਿਆ ਜਾਂ ਉਹਨੂੰ ਫਰੀਦਕੋਟ ਜਾਣਾ ਪੈ ਗਿਆ ਰਿਸ਼ਤੇਦਾਰੀ 'ਚ ਤੇ ਉਹਨੂੰ ਲੋੜ ਪੈ ਗਈ, ਉਹਦੀ ਤਬੀਅਤ ਖਰਾਬ ਹੋ ਗਈ, ਉਹ ਉੱਥੇ ਦੇ ਡਾਇਲਸਿਸ ਸੈਂਟਰ ਦੇ ਵਿੱਚ ਜਾ ਕੇ ਵੀ ਆਪਣਾ ਕਰਵਾ ਸਕਦਾ। ਇਹ ਸਾਰੇ ਜਿਹੜੇ ਹੈਗੇ ਆ, ਇਹ ਇਹ ਨਵਾਂ ਜਿਹੜਾ ਜਿੰਨੇ ਵੀ ਸਾਡੇ ਨਵੇਂ ਇਨੀਸ਼ੀਏਟਿਵ ਹੈ, ਚਾਹੇ ਆਈਸੀਯੂ ਹੋਵੇ, ਨਿੱਕੂ ਹੋਣ, ਆਮ ਆਦਮੀ ਕਲੀਨਿਕ ਹੋਣ, ਤੇ ਜਿਹੜੀ ਜਿਹੜੀ ਬਿਮਾਰੀ ਦੀ ਜੜ ਹੈ, ਅਸੀਂ ਸਰਵੇ ਕਰਵਾਇਆ, ਨੱਬੇ ਪਰਸੈਂਟ ਜਿਹੜੇ ਮਰੀਜ਼ ਹੈ ਉਹ ਉਹਨਾਂ ਦੇ ਗੁਰਦੇ ਤਾਂ ਫੇਲ ਹੋਏ ਕਿ ਉਹਨਾਂ ਦਾ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਸੀ, ਸ਼ੂਗਰ ਬਹੁਤ ਜ਼ਿਆਦਾ ਸੀ, ਔਰ ਉਹ ਵਿਚਾਰੇ ਗਰੀਬ ਸੀ, ਮਜ਼ਦੂਰ ਸੀ, ਕਿਸਾਨ ਸੀ ਜਾਂ ਕੋਈ ਛੋਟਾ ਦੁਕਾਨਦਾਰ ਸੀ, ਛੋਟਾ ਬਿਜ਼ਨਸਮੈਨ ਸੀ, ਔਰ ਉਹ ਆਪਣੇ ਇਲਾਜ ਨਹੀਂ ਕਰਾ ਸਕੇ, ਉਹਨਾਂ ਨੂੰ ਪਤਾ ਹੀ ਨਹੀਂ ਸੀ ਵਿਚਾਰਿਆਂ ਨੂੰ। ਜਦੋਂ ਉਹਨਾਂ ਨੇ ਹੁਣ ਮੁਹੱਲਾ ਕਲੀਨਿਕ ਬਣਨ ਦੇ ਨਾਲ ਇੱਕ ਕੁਆਲਿਟੇਟਿਵ ਜਿਹੜੀ ਚੇਂਜ ਹੈ ਉਹ ਆ ਰਹੀ ਹੈ ਪ੍ਰਾਇਮਰੀ ਕੇਅਰ ਦੇ ਵਿੱਚ। ਸੀਐਮ ਦੀ ਯੋਗਸ਼ਾਲਾ ਤੇ ਮੁਹੱਲਾ ਕਲੀਨਿਕ ਇਹ ਇੱਕ ਨਵੀਂ ਕਿਸਮ ਦੀ ਰੈਵੋਲੂਸ਼ਨ ਕਰ ਰਿਹਾ, ਜਿਹੜਾ ਕਿ ਅਸੀਂ ਵੀ ਨਹੀਂ ਸੋਚਿਆ ਸੀ। ਉਹਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਪਚਵੰਜਾ ਪਰਸੈਂਟ ਜਿਹੜੇ ਪੇਸ਼ੈਂਟ ਹੈ ਉਹ ਲੇਡੀਜ਼ ਹੈਗੇ ਆ, ਔਰ ਇਸ ਤੋਂ ਸਿਵਾਏ ਵੀਹ ਪਰਸੈਂਟ ਪੇਸ਼ੈਂਟ ਆ ਉਹ ਸੀਨੀਅਰ ਸਿਟੀਜ਼ਨਸ ਆ, ਜਿਨ੍ਹਾਂ ਦੇ ਕਿ ਗੁਰਦੇ ਫੇਲ ਹੋ ਰਹੇ ਸੀ, ਜਿਨ੍ਹਾਂ ਦੇ ਗੁਰਦੇ ਫੇਲ ਹੋ ਰਹੇ ਸੀ। ਸੋ ਇਹ ਦੋ ਇਨੀਸ਼ੀਏਟਿਵ ਦੇ ਨਾਲ ਦੋਨੇ ਫੇਲ ਹੋਣੇ ਬੰਦ ਹੋ ਜਾਣਗੇ। ਬਾਰਾਂ ਪਰਸੈਂਟ ਬੱਚੇ ਆ, ਸਾਡੇ ਬੱਚੇ ਤੰਦਰੁਸਤ ਹੋਣਗੇ। ਬੱਚਿਆਂ 'ਚ ਸਟੰਟਿੰਗ ਕਿੰਨੀ ਆ, ਵੇਸਟਿੰਗ ਕਿੰਨੀ ਆ, ਅਨੀਮੀਆ ਕਿੰਨਾ ਹੈ, ਵਿਜ਼ਨ ਕਿਹਦੀ ਕਿਹਦੀ ਘੱਟ ਹੈ, ਨਹੀਂ ਤਾਂ ਐਂਬਲੋਪੀਆ ਹੋ ਜਾਂਦਾ ਸੀ, ਜਿਹਨੂੰ ਅਸੀਂ ਲੇਜ਼ੀ ਆਈ ਕਹਿ ਦਿੰਦੇ ਹਾਂ, ਬਾਅਦ 'ਚ ਬੰਦਾ ਜੌਬ ਲਈ ਅਨਫਿਟ ਹੋ ਜਾਂਦਾ ਸੀ। ਸੋ ਇਹ ਜਿਹੜੇ ਸਾਰੇ ਇਨੀਸ਼ੀਏਟਿਵ ਆ ਪ੍ਰਾਇਮਰੀ ਕੇਅਰ ਦੇ ਵਿੱਚ, it's a revolution, ਜੋ ਕਿ ਕੈਨੇਡਾ, ਜੋ ਇੱਕ ਨੈਰੋਬੀ ਕੀਨੀਆ ਦੇ ਵਿੱਚ ਜੋ ਸੈਮੀਨਾਰ ਵੀ ਹੋਇਆ ਸੀਗਾ, ਉਹ ਜਿਹੜਾ ਉਹ ਸੈਮੀਨਾਰ ਸੀਗਾ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਪੰਜਾਬ ਦਾ ਪ੍ਰਾਇਮਰੀ ਕੇਅਰ ਦਾ ਮਾਡਲ ਹੈ ਔਰ ਦੂਜਾ ਜਿਹੜਾ ਭਗਵੰਤ ਮਾਨ ਗਵਰਨਮੈਂਟ ਦਾ ਫਰਿਸ਼ਤੇ ਸਕੀਮ ਹੈ ਜਿਹੜੇ ਐਕਸੀਡੈਂਟ ਵਿਕਟਿਮ ਲਈ, ਇਹ ਦੋਨੋਂ ਇਨੀਸ਼ੀਏਟਿਵ ਕਹਿੰਦੇ ਜੀ ਇਹ ਤਾਂ ਗਲੋਬਲੀ ਅਪਲਾਈ ਹੋਣੇ ਚਾਹੀਦੇ ਆ, ਸਾਰੀ ਦੁਨੀਆ ਦੇ ਵਿੱਚ ਉਹਨਾਂ ਨੂੰ ਅਡਾਪਟ ਕਰਨੇ ਚਾਹੀਦੇ ਆ। Last mile of delivery of drugs ਤੇ ਫਰਿਸ਼ਤੇ ਸਕੀਮ ਹੈ, ਹਰ ਤੀਹ ਕਿਲੋਮੀਟਰ ਦੇ ਉੱਤੇ ਸੜਕ ਸੁਰੱਖਿਆ ਫੋਰਸ ਦੀ ਗੱਡੀ, ਉਹਨਾਂ ਦੀ ਮੈਰਿਜ ਕਰਾਈ ਹੈ ਜੀ ਵਿਦ ਇੱਕ ਸੌ ਅੱਠ ਐਂਬੂਲੈਂਸ ਦੇ ਨਾਲ, ਪੰਜ, ਦਸ, ਪੰਦਰਾਂ ਮਿੰਟ 'ਚ ਪੇਸ਼ੈਂਟ ਹਸਪਤਾਲ 'ਚ ਪਹੁੰਚ ਜਾਂਦਾ। ਹਸਪਤਾਲ ਪ੍ਰਾਈਵੇਟ ਹੋਵੇ, ਸਰਕਾਰੀ ਹੋਵੇ, ਮਰੀਜ਼ ਪੰਜਾਬ ਦਾ ਹੋਵੇ, ਹਰਿਆਣੇ ਦਾ ਹੋਵੇ, ਅੱਜ ਵੀ ਡਾਇਲਸਿਸ ਕਰਾਉਣ ਵੀ ਹਰਿਆਣੇ ਦੇ ਬੰਦੇ ਆਏ ਹੋਏ ਆ ਜੀ। ਮਰੀਜ਼ ਕਿਸੇ ਹੋਰ ਸੂਬੇ ਦਾ ਹੋਵੇ, ਕਿਸੇ ਹੋਰ ਦੇਸ਼ ਦਾ ਹੋਵੇ, ਰੱਬ ਨਾ ਕਰੇ ਜੇ ਪੰਜਾਬ ਦੀ ਧਰਤੀ ਤੇ ਐਕਸੀਡੈਂਟ ਹੋ ਜਾਏ, ਉਹਨੂੰ ਜਿਹੜਾ ਬੰਦਾ ਲੈ ਕੇ ਜਾਏਗਾ ਉਹ ਫਰਿਸ਼ਤਾ ਉਹਨੂੰ ਦੋ ਹਜ਼ਾਰ ਰੁਪਏ ਉਹਨੂੰ ਉਹਨੂੰ ਸਨਮਾਨ ਰਾਸ਼ੀ, ਉਹਦਾ ਉਹਦਾ ਸਨਮਾਨ ਸਤਿਕਾਰ ਕੀਤਾ ਜਾਏਗਾ ਛੱਬੀ ਜਨਵਰੀ ਪੰਦਰਾਂ ਅਗਸਤ ਨੂੰ, ਨਾਲ ਉਹਨੂੰ ਦੋ ਹਜ਼ਾਰ ਰੁਪਏ ਦਿੱਤੇ ਜਾਣਗੇ ਸਨਮਾਨ ਵਜੋਂ, ਸਨਮਾਨ ਰਾਸ਼ੀ ਵਜੋਂ। ਔਰ ਸਾਰਾ ਇਲਾਜ, ਇਲਾਜ ਇੱਕ ਹਜ਼ਾਰ ਦਾ ਹੋਵੇ, ਦਸ ਹਜ਼ਾਰ ਦਾ ਹੋਵੇ, ਦਸ ਲੱਖ ਦਾ ਹੋਵੇ, ਸਾਰਾ ਇਲਾਜ ਪੰਜਾਬ ਸਰਕਾਰ ਕਰਾਏਗੀ, ਭਗਵੰਤ ਮਾਨ ਗਵਰਨਮੈਂਟ ਕਰਾਏਗੀ। ਸੋ ਇਹ ਇੱਕ ਬਹੁਤ ਵਧੀਆ, ਜੋ ਦਿੱਲੀ ਦੇ ਵਿੱਚ ਫਰਿਸ਼ਤੇ ਸਕੀਮ ਸੀ ਉੱਥੇ ਕਿਸੇ ਵਜ੍ਹਾ ਨਾਲ ਐਲਜੀ ਸਾਹਿਬ ਨੇ ਬੰਦ ਕਰਤੀ, ਇਹ ਵੀ ਤੇ ਮੁਹੱਲਾ ਕਲੀਨਿਕ ਵੀ ਬਣਾਉਣ ਨਹੀਂ ਦਿੰਦੇ। ਦਿੱਲੀ ਦੇ ਵਿੱਚ ਗਿਣਤੀ ਪੰਜ ਸੌ ਔਰ ਮਾਨ ਸਾਹਿਬ ਨੇ ਜਿਹੜੀ ਇਹ ਗਿਣਤੀ ਆ ਅੱਠ ਸੌ ਬਹੱਤਰ ਤੇ ਪਹੁੰਚ ਗਈ। ਉਹਦੀ ਡਿਮਾਂਡ ਬਹੁਤ ਹੈ ਸਾਡੇ ਕੋਲ, ਤੇ ਅਸੀਂ ਬਹੁਤ ਜਲਦੀ ਸਾਡਾ ਜਿਹੜਾ ਅੱਗੇ ਵੀ ਅਸੀਂ ਇਨੀਸ਼ੀਏਟਿਵ ਲਵਾਂਗੇ। ਜਬੀਰ ਰਹਿਮਾਨ ਜੀ ਸਾਡੇ ਐਮਐਲਏ ਸਾਹਿਬ ਆ ਜੀ ਮਲੇਰਕੋਟਲਾ ਤੋਂ, ਉਹਨਾਂ ਨੇ ਸਾਨੂੰ ਜੁਆਇਨ ਕੀਤਾ, ਉਹਨਾਂ ਨੂੰ ਮੈਂ ਆਦਾਬ ਕਹਿੰਦਾ ਜੀ ਔਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ। ਸੋ ਇਹਦੇ ਨਾਲ ਅਸੀਂ ਜਿਹੜੇ ਹੈਗੇ ਆ ਇਹ ਅੱਠ ਜਿਹੜੇ ਸਾਡੇ ਡਿਸਟ੍ਰਿਕਟ ਹਸਪੀਟਲ ਹੈ, ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਆਲਰੇਡੀ ਜਿਹੜੇ ਵੈਰੀ ਕਾਈਂਡਲੀ ਜਿਹੜੇ ਸਾਡੇ ਐਨਜੀਓਜ਼ ਹੈਗੇ ਆ, they have ਕੰਸੈਂਟਡ। ਅਸੀਂ ਜਿਹੜੇ ਸਾਡੇ ਇਕਤਾਲੀ ਸਬ ਡਿਵੀਜ਼ਨ ਹਸਪੀਟਲ ਹੈ ਔਰ ਤੇਈ ਸਾਡੇ ਜਿਹੜੇ ਜ਼ਿਲ੍ਹਾ ਹਸਪਤਾਲ ਹੈ, ਇਹ ਹੁਣ ਉਣਤਾਲੀ ਜਿਹੜੇ ਸਾਡੇ ਹਸਪਤਾਲ ਹੈ ਉੱਥੇ ਫੈਸਿਲਿਟੀ ਹੈਗੀ ਆ ਸਾਡੇ ਕੋਲੋਂ, ਇਹਨੂੰ ਅਸੀਂ ਵਧਾ ਕੇ ਜਿਹੜਾ ਹੈਗਾ ਇੱਕ ਚੁਰਾਸੀ ਤੇ ਲੈ ਜਾਵਾਂਗੇ, ਇੱਕ ਸਾਡਾ ਅੰਦਾਜ਼ਾ ਵੀ ਇੱਕ ਸਾਲ ਦੇ ਵਿੱਚ। ਤੇ ਡਾਕਟਰਾਂ ਦੀ ਭਰਤੀ ਹੋ ਰਹੀ ਹੈ, ਪੈਰਾਮੈਡਿਕਸ ਦੀ ਭਰਤੀ ਹੋ ਰਹੀ ਹੈ। ਤੇ ਤੁਹਾਡਾ ਬੀਪੀ ਵੱਧਦਾ ਸੀ, ਉਹਦੇ ਨਾਲ ਗੁਰਦੇ ਫੇਲ ਹੋ ਗਏ, ਪਤਾ ਨਹੀਂ ਲੱਗਿਆ ਬੀਪੀ ਦਾ। ਤੁਹਾਡੇ ਪਿੰਡ 'ਚ ਮੁਹੱਲਾ ਕਲੀਨਿਕ ਹੈਗਾ ਕਿ ਨਹੀਂ ਆਸੇ ਪਾਸੇ?
ਹੁਣ ਬਣ ਗਿਆ ਨਾ? ਭਵਾਨੀਗੜ੍ਹ ਬਣ ਗਿਆ, ਉਹਦੇ ਨੇੜੇ ਹੀ ਆ ਭਵਾਨੀਗੜ੍ਹ। ਚਲੋ ਅਹ ਕੋਈ ਨਹੀਂ, ਆਪਾਂ ਤੁਹਾਡਾ ਪੂਰਾ ਇਲਾਜ ਕਰਾਂਗੇ। ਬਾਕੀ ਰਿਪੋਰਟ ਦੇਖਦੇ ਆਪਾਂ ਕੀ ਕਹਿੰਦੇ। ਜੋ ਅਠੱਤੀ ਸਾਲ ਹੈ ਜੀ, ਬਲੱਡ ਪ੍ਰੈਸ਼ਰ ਘੱਟ।